ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਾਕ ਮੁਹੱਬਤ ਦੇ ਲਈ ਹੱਦਾਂ-ਸਰਹੱਦਾਂ ਟੱਪੀ ਭਾਰਤੀ ਔਰਤ Sarabjeet Kaur ਪਾਕਿਸਤਾਨ ਦੇ ਵਿੱਚ ਰੁਪੋਸ਼ ਹੋ ਗਈ ਹੈ। ਭਾਰਤੀ ਪੁਲਿਸ ਇਹ ਸੋਚ ਰਹੀ ਹੈ ਕਿ ਆਖਰ ਉਹ ਪਾਕਿਸਤਾਨ ਚਲੀ ਕਿਵੇਂ ਗਈ ਤੇ ਪਾਕਿਸਤਾਨ ਪੁਲਿਸ ਇਹ ਸੋਚ ਰਹੀ ਕਿ ਆਖਰ ਉਹ ਇੱਥੇ ਆ ਕਿਵੇਂ ਗਈ, ਇਸ ਤੋਂ ਬਾਅਦ ਹੁਣ ਉਹ ਰੁਪੋਸ਼ ਕਿੱਥੇ ਹੋ ਗਈ, ਇਹ ਜੋੜਾ ਕਿੱਥੇ ਚਲਾ ਗਿਆ। ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਹ ਔਰਤ ਉੱਥੇ ਹੁਣ ਵੱਡੀ ਮੁਸ਼ਕਲ ਦੇ ਵਿੱਚ ਵੀ ਹੈ, ਕਿਉਂਕਿ ਪਾਕਿਸਤਾਨੀ ਏਜੰਸੀਆਂ ਵੀ ਇਸ ਦੇ ਪਿੱਛੇ ਹੁਣ ਹੱਥ ਧੋ ਕੇ ਪੈ ਗਈਆਂ ਨੇ। ਖਬਰਾਂ ਇੱਥੋਂ ਤੱਕ ਆ ਰਹੀਆਂ ਨੇ ਕਿ ਉਸ ਦੇ ਘਰ ਰਾਤ ਵੇਲੇ ਪੁਲਿਸ ਆਈ ਸੀ ਔਰ ਉਸ ਨੂੰ ਆਖਿਆ ਕਿ ਚਲੋ ਤੁਸੀਂ ਥਾਣੇ, ਪਰ ਔਰਤ ਨੇ ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਮੁਹੱਲੇ ਦੇ ਲੋਕ ਵੀ ਇਕੱਠੇ ਹੋਏ, ਜਿਸ ਤੋਂ ਬਾਅਦ ਪੁਲਿਸ ਵਾਲੇ ਤਾਂ ਵਾਪਸ ਚਲੇ ਗਏ। ਇਸ ਤੋਂ ਬਾਅਦ ਇਹ ਜੋੜਾ ਰੁਪੋਸ਼ ਹੋ ਗਿਆ, ਮਾਮਲਾ ਅਦਾਲਤ ਤੱਕ ਵੀ ਉੱਥੇ ਪਹੁੰਚ ਗਿਆ। ਤਾਂ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਪੁਲਿਸ ਭਾਰਤੀ ਔਰਤ ਦੀ ਭਾਲ ਕਰ ਰਹੀ ਹੈ, ਜੋ ਸਿੱਖ ਸ਼ਰਧਾਲੂਆਂ ਦੇ ਨਾਲ ਪਾਕਿਸਤਾਨ ਗਈ ਸੀ ਅਤੇ 13 ਨਵੰਬਰ ਨੂੰ ਆਪਣਾ ਵੀਜ਼ਾ ਖਤਮ ਹੋਣ ਦੇ ਬਾਵਜੂਦ ਉਹ ਭਾਰਤ ਨਹੀਂ ਪਰਤੀ। ਇਸ ਦੇ ਨਾਲ ਹੀ ਉਸ ਉੱਤੇ ਇਲਜ਼ਾਮ ਹੈ ਕਿ ਉਸ ਨੇ ਇੱਕ ਭਾਰਤੀ ਨਾਗਰਿਕ ਦੇ ਇੱਕ ਪਾਕਿਸਤਾਨੀ ਨਾਗਰਿਕ ਦੇ ਨਾਲ ਵਿਆਹ ਕਰਵਾ ਲਿਆ। ਸ਼ੇਖੂਪੁਰਾ ਜ਼ਿਲ੍ਹਾ ਪੁਲਿਸ ਅਧਿਕਾਰੀ ਬਿਲਾਲ ਜ਼ਫਰ ਸ਼ੇਖ ਨੇ ਆਖਿਆ ਕਿ 48 ਸਾਲਾ ਸਿੱਖ ਔਰਤ ਸਰਬਜੀਤ ਕੌਰ ਨੇ ਇੱਕ ਪਾਕਿਸਤਾਨੀ ਨਾਗਰਿਕ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ ਸੀ, ਜਿਸ ਤੋਂ ਬਾਅਦ ਇਹ ਜੋੜਾ ਕਿਤੇ ਲੁਕ ਗਿਆ, ਰੁਪੋਸ਼ ਹੋ ਗਿਆ। ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਉਹਨਾਂ ਅੱਗੇ ਆਖਿਆ ਕਿ ਬਾਕੀ ਵੇਰਵੇ ਦੋਵਾਂ ਤੋਂ ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆਉਣਗੇ। ਸਰਬਜੀਤ ਕੌਰ 4 ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦੇ ਨਾਲ ਪਾਕਿਸਤਾਨ ਆਈ ਸੀ ਅਤੇ ਅਗਲੇ ਦਿਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਨਨਕਾਣਾ ਸਾਹਿਬ ਜਾਣ ਵਾਲੀ ਸੀ। ਹਾਲਾਂਕਿ ਔਰਤ ਦੇ ਵੱਲੋਂ 7 ਨਵੰਬਰ ਨੂੰ ਸ਼ੇਖੂਪੁਰਾ ਦੇ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਕੋਲ ਦਾਇਰ ਕੀਤੇ ਗਏ ਬਿਆਨ ਦੇ ਅਨੁਸਾਰ ਉਸਨੇ ਪਾਕਿਸਤਾਨ ਪਹੁੰਚਣ ਤੋਂ ਬਾਅਦ ਆਪਣੀ ਮਰਜ਼ੀ ਦੇ ਨਾਲ ਇਸਲਾਮ ਧਰਮ ਅਪਣਾ ਲਿਆ ਅਤੇ ਨਾਸਿਰ ਹੁਸੈਨ ਨਾਮ ਦੇ ਇੱਕ ਪਾਕਿਸਤਾਨੀ ਨਾਗਰਿਕ ਦੇ ਨਾਲ ਉਸਨੇ ਨਿਕਾਹ ਕਰਵਾ ਲਿਆ। ਇਸ ਬਿਆਨ ਦੇ ਵਿੱਚ ਉਸਦੇ ਵਕੀਲ ਅਹਿਮਦ ਹਸਨ ਪਾਸ਼ਾ ਦਾ ਆਖਣਾ ਹੈ ਕਿ ਵਿਆਹ ਸ਼ੇਖੂਪੁਰਾ ਦੀ ਸੰਬੰਧਤ ਯੂਨੀਅਨ ਕੌਂਸਲ ਦੇ ਵਿੱਚ ਰਜਿਸਟਰਡ ਹੋ ਗਿਆ ਅਤੇ ਉਹ ਕਹਿੰਦੇ ਨੇ ਕਿ ਸਰਬਜੀਤ ਕੌਰ ਅਤੇ ਨਾਸਿਰ ਹੁਸੈਨ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਸੰਪਰਕ ਕੀਤਾ। ਖਬਰਾਂ ਇੱਥੋਂ ਤੱਕ ਵੀ ਨੇ ਕਿ ਦੁਬਈ ਦੇ ਵਿੱਚ ਇਹਨਾਂ ਦੋਵਾਂ ਨੇ ਇਕੱਠਿਆਂ ਕੰਮ ਵੀ ਕੀਤਾ, ਲਗਭਗ 8 ਤੋਂ 9 ਸਾਲ ਇਹ ਟੱਚ ਦੇ ਵਿੱਚ ਰਹੇ ਨੇ। ਹਾਲਾਂਕਿ ਵਕੀਲ ਅਹਿਮਦ ਹਸਨ ਪਾਸ਼ਾ ਨੇ ਇੱਕ ਮੀਡੀਆ ਅਦਾਰੇ ਨੂੰ ਦੱਸਿਆ ਕਿ ਉਹਨਾਂ ਨੇ ਦੋਵਾਂ ਨੂੰ 15 ਨਵੰਬਰ ਨੂੰ ਆਪਣੇ ਚੈਂਬਰ ਦੇ ਵਿੱਚ ਸੱਦਿਆ ਸੀ ਤਾਂ ਜੋ ਉਹ ਦੋਵਾਂ ਦੇਸ਼ਾਂ ਦੀਆਂ ਸੰਸਥਾਵਾਂ ਦੇ ਅਧਿਕਾਰੀਆਂ ਦੇ ਸਾਹਮਣੇ ਆਪਣੇ ਬਿਆਨ ਦਰਜ ਕਰਵਾ ਸਕਣ, ਪਰ ਵਾਅਦੇ ਦੇ ਬਾਵਜੂਦ ਦੋਵੇਂ ਪਤੀ ਪਤਨੀ ਨਹੀਂ ਆਏ ਅਤੇ ਹੁਣ ਨਾਸਿਰ ਹੁਸੈਨ ਦਾ ਮੋਬਾਈਲ ਫੋਨ ਵੀ ਬੰਦ ਆ ਰਿਹਾ ਹੈ। ਵਕੀਲ ਅਹਿਮਦ ਹਸਨ ਪਾਸ਼ਾ ਨੂੰ ਹੁਣ ਡਰ ਹੈ ਕਿ ਕਿਤੇ ਉਹਨਾਂ ਦੇ ਵਿਰੁੱਧ ਕੋਈ ਵੱਡੀ ਕਾਰਵਾਈ ਨਾ ਹੋ ਜਾਵੇ। ਉਹਨਾਂ ਅੱਗੇ ਆਖਿਆ ਕਿ ਸਰਬਜੀਤ ਕੌਰ ਨੂੰ ਅਜੇ ਤੱਕ ਪਾਕਿਸਤਾਨ ਦੇ ਵਿਦੇਸ਼ ਦਫ਼ਤਰ ਤੋਂ ਉਹਨਾਂ ਦੇ ਰਾਹੀਂ ਵੀਜ਼ਾ ਐਕਸਟੈਂਸ਼ਨ ਨਹੀਂ ਮਿਲਿਆ, ਤਾਂ ਫਿਰ ਉਹ ਪਾਕਿਸਤਾਨ ਦੇ ਵਿੱਚ ਕਿਵੇਂ ਰਹਿ ਰਹੀ ਹੈ, ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ। ਉਹਨਾਂ ਆਖਿਆ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਲਾਹੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੋਈ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਇਸ ਮਾਮਲੇ ਦੀ ਸੁਣਵਾਈ ਅੱਜ ਹੋ ਸਕਦੀ ਹੈ। ਸ਼ੇਖੂਪੁਰਾ ਪੁਲਿਸ ਦੇ ਅਨੁਸਾਰ ਸਰਬਜੀਤ ਅਤੇ ਨਾਸਿਰ ਹੁਸੈਨ ਦੀ ਭਾਲ ਦੇ ਲਈ ਅਧਿਕਾਰੀਆਂ ਦੀ ਇੱਕ ਟੀਮ ਫਾਰੂਕਾਬਾਦ ਦੇ ਨਈ ਆਬਾਦੀ ਇਲਾਕੇ ਦੇ ਵਿੱਚ ਭੇਜੀ ਗਈ, ਪਰ ਨਾਸਿਰ ਹੁਸੈਨ ਦੇ ਘਰ ਨੂੰ ਬਾਹਰੋਂ ਤਾਲਾ ਲੱਗਿਆ ਹੋਇਆ ਸੀ। ਇਸ ਤੋਂ ਬਾਅਦ ਪਾਕਿਸਤਾਨੀ ਪੁਲਿਸ ਹੁਣ ਇਸ ਭਾਰਤੀ ਔਰਤ ਨੂੰ ਭਾਲ ਰਹੀ ਹੈ, ਆਖਰ ਉਹ ਔਰਤ ਗਈ ਕਿੱਥੇ? ਤਾਂ ਪੁਲਿਸ ਦਾ ਆਖਣਾ ਹੈ ਕਿ ਉਹ ਅਜੇ ਵੀ ਅਣਜਾਣ ਹੈ ਕਿ ਨਾਸਿਰ ਹੁਸੈਨ ਅਤੇ ਉਸ ਦਾ ਪਰਿਵਾਰ ਕਿੱਥੇ ਹੈ। ਸ਼ੇਖੂਪੁਰਾ ਦੇ ਜੁਡੀਸ਼ੀਅਲ ਮੈਜਿਸਟ੍ਰੇਟ ਮੁਹੰਮਦ ਖਾਲਿਦ ਮਹਿਮੂਦ ਵੜੈਚ ਦੀ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਏ ਗਏ ਦਸਤਾਵੇਜ਼ਾਂ ਦੇ ਅਨੁਸਾਰ ਸਰਬਜੀਤ ਕੌਰ ਨੇ ਕਾਜ਼ੀ ਹਾਫਿਜ਼ ਰਿਜ਼ਵਾਨ ਭੱਟੀ ਦੇ ਹੱਥੋਂ ਇਸਲਾਮ ਧਰਮ ਅਪਣਾਇਆ, ਜਿਸ ਤੋਂ ਬਾਅਦ ਉਸ ਨੂੰ ਇਸਲਾਮੀ ਨਾਮ ਨੂਰ ਦਿੱਤਾ ਗਿਆ। ਮਤਲਬ ਉਹ ਸਰਬਜੀਤ ਤੋਂ ਨੂਰ ਬਣ ਗਈ। ਉਸਨੇ ਆਪਣਾ ਨਾਮ ਉਹ ਕਬੂਲ ਕੀਤਾ ਤਾਂ ਉਸ ਨੂੰ 5 ਨਵੰਬਰ ਨੂੰ ਇਸਲਾਮ ਕਬੂਲ ਕਰਨ ਦਾ ਸਰਟੀਫਿਕੇਟ ਜਾਰੀ ਕੀਤਾ ਗਿਆ। ਅਦਾਲਤ ਦੇ ਵਿੱਚ ਜਮ੍ਹਾਂ ਕਰਵਾਏ ਗਏ ਵਿਆਹ ਸਰਟੀਫਿਕੇਟ ਦੇ ਅਨੁਸਾਰ ਨਾਸਿਰ ਹੁਸੈਨ ਦੀ ਉਮਰ 43 ਸਾਲ ਹੈ ਅਤੇ ਸਰਬਜੀਤ ਕੌਰ ਦੀ ਉਮਰ ਇਸ ਦੇ ਵਿੱਚ 48 ਸਾਲ ਦੱਸੀ ਗਈ ਹੈ। ਵਿਆਹ ਸਰਟੀਫਿਕੇਟ ਦੇ ਅਨੁਸਾਰ ਦਾਜ 10,000 ਰੁਪਏ ਤੈਅ ਕੀਤਾ ਗਿਆ ਹੈ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਨਾਸਿਰ ਹੁਸੈਨ ਪਹਿਲਾਂ ਹੀ ਵਿਆਹਿਆ ਹੋਇਆ ਹੈ ਅਤੇ ਉਸ ਨੂੰ ਦੂਜੇ ਵਿਆਹ ਦੀ ਇਜਾਜ਼ਤ ਦੀ ਲੋੜ ਨਹੀਂ ਹੈ। ਸਰਬਜੀਤ ਭਾਰਤੀ ਪੰਜਾਬ ਸੂਬੇ ਦੇ ਕਪੂਰਥਲਾ ਜ਼ਿਲ੍ਹੇ ਦੀ ਰਹਿਣ ਵਾਲੀ ਹੈ, ਜਿੱਥੇ ਪੰਜਾਬ ਪੁਲਿਸ ਉਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਵੀ ਕਰ ਰਹੀ ਹੈ। ਉਧਰ ਪਾਕਿਸਤਾਨ ਦੀ ਪੁਲਿਸ ਵੀ ਟੈਨਸ਼ਨ ਦੇ ਵਿੱਚ ਪਈ ਹੋਈ ਹੈ, ਕਿਉਂਕਿ 2000 ਲਗਭਗ 2000 ਸ਼ਰਧਾਲੂਆਂ ਦੇ ਨਾਲ ਇਹ ਪਾਕਿਸਤਾਨ ਗਈ ਸੀ ਜੱਥੇ ਦੇ ਵਿੱਚ। 10 ਦਿਨਾਂ ਦੀ ਯਾਤਰਾ ਸੀ, ਪਰ 10 ਦਿਨਾਂ ਬਾਅਦ ਜਦੋਂ ਜੱਥਾ ਵਾਪਸ ਪਰਤਿਆ, ਇਹ ਔਰਤ ਉੱਥੋਂ ਦੀ ਵਾਪਸ ਨਹੀਂ ਪਰਤੀ। ਤਾਂ ਸਰਬਜੀਤ ਕੌਰ ਬਾਅਦ ਵਿੱਚ ਖਬਰ ਆਉਂਦੀ ਹੈ ਕਿ ਉੱਥੇ ਨਿਕਾਹ ਕਰਵਾ ਲੈਂਦੀ ਹੈ। ਕਪੂਰਥਲਾ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਔਰ ਕਪੂਰਥਲਾ ਪੁਲਿਸ ਦੇ ASP Dhirendra Verma ਦਾ ਆਖਣਾ ਹੈ ਕਿ ਸਰਬਜੀਤ ਦੇ ਧਰਮ ਪਰਿਵਰਤਨ ਦੀ ਪੁਸ਼ਟੀ ਨਹੀਂ ਹੋਈ ਹੈ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਨੂੰ ਜਨਵਰੀ 2024 ਦੇ ਵਿੱਚ ਪਾਸਪੋਰਟ ਦੇ ਜਾਰੀ ਕੀਤਾ ਗਿਆ ਸੀ। ਹੁਣ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਸ ਦੇ ਵਿੱਚ ਉਹਨਾਂ ਨੇ ਇੱਕ ਗੱਲ ਕੁੜੀ ਨੇ, ਔਰਤ ਨੇ ਆਖੀ ਹੈ ਕਿ ਉਹ ਵਿਆਹ ਕਬੂਲ ਕਰਦੀ ਹੈ ਔਰ ਉਸਨੇ ਇਹ ਵੀ ਆਖਿਆ ਕਿ ਜੋ ਉਸਨੇ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾਇਆ, ਉਸ ਨੂੰ ਅਗਵਾ ਇਸ ਮਾਮਲੇ ਦੇ ਵਿੱਚ ਨਹੀਂ ਕੀਤਾ ਗਿਆ। ਦੂਜੇ ਪਾਸੇ ਵਕੀਲ ਅਹਿਮਦ ਹਸਨ ਪਾਸ਼ਾ ਦਾ ਆਖਣਾ ਹੈ ਕਿ ਨਾਸਿਰ ਹੁਸੈਨ ਪੇਸ਼ੇ ਤੋਂ ਇੱਕ ਜ਼ਮੀਨ ਮਾਲਕ ਹੈ। ਉਹ ਕਹਿੰਦਾ ਕਿ ਨਾਸਿਰ ਹੁਸੈਨ ਨੂੰ 9 ਸਾਲਾਂ ਤੋਂ ਇਹ ਔਰਤ ਜਾਣਦੀ ਹੈ। ਵਕੀਲ ਅਹਿਮਦ ਹਸਨ ਪਾਸ਼ਾ ਨੇ ਆਖਿਆ ਕਿ ਸਰਬਜੀਤ ਅਤੇ ਨਾਸਿਰ ਇੰਸਟਾਗ੍ਰਾਮ ਦੇ ਉੱਤੇ ਗੱਲਬਾਤ ਕਰ ਰਹੇ ਸੀ। 6 ਮਹੀਨੇ ਪਹਿਲਾਂ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ ਤੇ ਅਖੀਰ ਉਹਨਾਂ ਨੇ ਵਿਆਹ ਕਰ ਲਿਆ। ਪਰ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਕਿ ਇਸ ਔਰਤ ਦੀਆਂ ਮੁਸ਼ਕਲਾਂ ਪਾਕਿਸਤਾਨ ਦੇ ਵਿੱਚ ਵੱਧ ਗਈਆਂ ਨੇ, ਕਿਉਂਕਿ ਜਿਸ ਘਰ ਦੇ ਵਿੱਚ ਉਹ ਰਹਿ ਰਹੀ ਸੀ, ਰਾਤ ਵੇਲੇ ਉੱਥੇ ਪਾਕਿਸਤਾਨੀ ਪੁਲਿਸ ਆਈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਨੂੰ ਚੌਕੀ ਥਾਣੇ ਜਾਣਾ ਹੋਏਗਾ ਸਾਡੇ ਨਾਲ, ਪਰ ਇਹ ਔਰਤ ਘਬਰਾ ਗਈ ਕਿਉਂਕਿ ਔਰਤ ਨੇ ਪੁਲਿਸ ਮੁਲਾਜ਼ਮ ਦੇਖੇ ਤਾਂ ਉਸਨੇ ਮੁਹੱਲੇ ਦੇ ਵਿੱਚ ਰੌਲਾ ਪਾ ਦਿੱਤਾ। ਇਸ ਤੋਂ ਬਾਅਦ ਪੁਲਿਸ ਵਾਲੇ ਵਾਪਸ ਚਲੇ ਗਏ। ਹੁਣ ਜਦੋਂ ਇਹਨਾਂ ਦੇ ਦਸਤਾਵੇਜ਼ ਮੰਗੇ ਗਏ ਸੀ, ਜਮ੍ਹਾਂ ਕਰਵਾਉਣ ਦੇ ਲਈ ਆਉਣਾ ਸੀ ਇਹਨਾਂ ਨੇ, ਤਾਂ ਇਸ ਤੋਂ ਬਾਅਦ ਇਹ ਜੋੜਾ ਜਿਹੜਾ ਉੱਥੋਂ ਦੀ ਰੁਪੋਸ਼ ਹੋ ਗਿਆ। ਤਾਂ ਜੁਡੀਸ਼ੀਅਲ ਮੈਜਿਸਟ੍ਰੇਟ ਮੁਹੰਮਦ ਖਾਲਿਦ ਮਹਿਮੂਦ ਵੜੈਚ ਦੀ ਅਦਾਲਤ ਦੇ ਵਿੱਚ ਧਾਰਾ 200 ਦੇ ਤਹਿਤ ਦਾਇਰ ਕੀਤੇ ਗਏ ਇਸਤਗਾਸਾ ਮਾਮਲੇ ਦੇ ਵਿੱਚ ਉਹਨਾਂ ਨੇ ਇਹ ਸਟੈਂਡ ਲਿਆ ਕਿ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਨਾਸਿਰ ਹੁਸੈਨ ਦੇ ਨਾਲ ਵਿਆਹ ਨਿਕਾਹ ਕੀਤਾ ਸੀ। ਉਹ ਕਹਿੰਦੀ ਹੈ ਕਿ ਕਿਸੇ ਨੇ ਮੈਨੂੰ ਅਗਵਾ ਨਹੀਂ ਕੀਤਾ, ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕੀਤਾ ਹੈ। ਮੈਂ ਆਪਣੇ ਮਾਪਿਆਂ ਦੇ ਘਰੋਂ ਸਿਰਫ 3 ਕੱਪੜਿਆਂ ਨਾਲ ਆਈ ਸੀ ਅਤੇ ਮੇਰੇ ਕੋਲ ਕੁਝ ਵੀ ਨਹੀਂ ਸੀ। ਤਾਂ ਇਸ ਬਿਆਨ ਦੇ ਵਿੱਚ ਉਸਨੇ ਦਾਅਵਾ ਕੀਤਾ ਕਿ ਪੁਲਿਸ ਮੇਰੇ ਨਿਕਾਹ ਕਾਰਨ ਬਹੁਤ ਗੁੱਸੇ ਦੇ ਵਿੱਚ ਹੈ ਅਤੇ 5 ਨਵੰਬਰ ਨੂੰ ਰਾਤ 9 ਵਜੇ ਪੁਲਿਸ ਅਧਿਕਾਰੀ ਜ਼ਬਰਦਸਤੀ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਇਸ ਤੋਂ ਬਾਅਦ ਉਹ ਉਹਨਾਂ ਨੂੰ ਥਾਣੇ ਜਾਣ ਲਈ ਆਖਦੇ ਨੇ, ਪਰ ਜਦੋਂ ਉਹ ਇਨਕਾਰ ਕਰਦੀ ਹੈ ਤਾਂ ਪੁਲਿਸ ਵਾਲੇ ਉਸ ਨਾਲ ਗੁੱਸੇ ਦੇ ਵਿੱਚ ਗੱਲਬਾਤ ਕਰਦੇ ਨੇ। ਤਾਂ ਭਾਰਤੀ ਔਰਤ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਉਸ ਨੂੰ ਅਤੇ ਉਸ ਦੇ ਪਤੀ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਉਹਨਾਂ ਨੂੰ ਜਾਨ ਦਾ ਖਤਰਾ ਉੱਥੇ ਮਹਿਸੂਸ ਹੋ ਰਿਹਾ ਹੈ। ਤਾਂ ਇਸ ਔਰਤ ਨੇ ਮੁਸੀਬਤ ਜਿਹੜੀ ਸਹੇੜੀ ਹੈ ਤੇ ਉੱਥੇ ਹੁਣ ਪਾਕਿਸਤਾਨ ਦੇ ਵਿੱਚ ਵੀ ਇਸ ਦੇ ਲਈ ਵੱਡੀ ਮੁਸ਼ਕਲ ਜਿਹੜੀ ਆ ਉਹ ਖੜੀ ਹੋ ਗਈ ਹੈ। ਦੂਜੇ ਪਾਸੇ ਸ਼ੇਖੂਪੁਰਾ ਪੁਲਿਸ ਦੇ ਬੁਲਾਰੇ ਰਾਣਾ ਯੂਨਿਸ ਨੇ ਦੱਸਿਆ ਕਿ ਪੁਲਿਸ ਨੇ ਕਿਸੇ ਵੀ ਭਾਰਤੀ ਔਰਤ ਜਾਂ ਉਸ ਦੇ ਪਾਕਿਸਤਾਨੀ ਪਤੀ ਨੂੰ ਪਰੇਸ਼ਾਨ ਨਹੀਂ ਕੀਤਾ। ਉਹਨਾਂ ਆਖਿਆ ਕਿ ਇਸ ਸਬੰਧ ਦੇ ਵਿੱਚ ਲਾਏ ਗਏ ਇਲਜ਼ਾਮ ਹਕੀਕਤ ਦੇ ਬਿਲਕੁਲ ਉਲਟ ਨੇ। ਤਾਂ ਉਹਨਾਂ ਆਖਿਆ ਕਿ ਕਿਉਂਕਿ ਇਹ ਮਾਮਲਾ ਸੰਵੇਦਨਸ਼ੀਲ ਹੈ, ਇਸ ਲਈ ਇਸ ਨੂੰ ਵੱਖ-ਵੱਖ ਸੰਸਥਾਵਾਂ ਦੇ ਦੁਆਰਾ ਦੇਖਿਆ ਜਾ ਰਿਹਾ ਹੈ। ਜੋ ਵੀ ਫੈਸਲਾ ਲਿਆ ਜਾਵੇਗਾ ਉਹ ਪਾਕਿਸਤਾਨ ਦੇ ਕਾਨੂੰਨਾਂ ਦੇ ਅਨੁਸਾਰ ਹੀ ਹੋਵੇਗਾ। ਖੈਰ, ਇਸ ਔਰਤ ਨੂੰ ਲੈ ਕੇ ਵੱਖ-ਵੱਖ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਸਾਹਮਣੇ ਜ਼ਰੂਰ ਆਈਆਂ ਸੀ ਕਿ 48 ਸਾਲ ਦੀ ਉਮਰ ਦੇ ਵਿੱਚ ਆਪਣੀ ਪਾਕ ਮੁਹੱਬਤ ਦੇ ਲਈ ਇਹ ਹੱਦਾਂ ਸਰਹੱਦਾਂ ਟੱਪ ਕੇ ਪਾਕਿਸਤਾਨ ਪਹੁੰਚ ਗਈ ਹੈ, ਪਰ ਪਾਕਿਸਤਾਨ ਦੇ ਵਿੱਚ ਵੀ ਹੁਣ ਇਸ ਦਾ ਰਾਹ ਜਿਹੜਾ ਹੈਗਾ ਉਹ ਸੁਖਾਲਾ ਨਜ਼ਰ ਨਹੀਂ ਆ ਰਿਹਾ। ਪਾਕਿਸਤਾਨੀ ਏਜੰਸੀਆਂ ਵੀ ਹੁਣ ਇਸ ਦੇ ਪਿੱਛੇ ਹੱਥ ਧੋ ਕੇ ਪੈ ਗਈਆਂ ਨੇ। ਸ਼ੇਖੂਪੁਰਾ ਦੀ ਪੁਲਿਸ, ਪਾਕਿਸਤਾਨ ਦਾ ਜੋ ਇਲਾਕਾ ਸ਼ੇਖੂਪੁਰਾ ਹੈ, ਉਸ ਦੀ ਪੁਲਿਸ ਹੁਣ ਇਸ ਨੂੰ ਭਾਲ ਰਹੀ ਹੈ। ਇਹ ਜੋੜਾ ਕਿੱਥੇ ਰੁਪੋਸ਼ ਹੋ ਗਿਆ, ਇਸ ਬਾਰੇ ਫਿਲਹਾਲ ਕਿਸੇ ਨੂੰ ਵੀ ਪਤਾ ਨਹੀਂ।